P P T V ਦੇਖ ਰਹੇ ਦੁਨੀਆ ਭਰ ਦੇ ਪੰਜਾਬੀਆਂ ਨੂੰ ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਪਿਛਲੇ ਦਿਨੀਂ ਫਲੋਰੀਡਾ ਵਿੱਚ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਵਿੱਚ ਤਿੰਨ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਪੰਜਾਬੀ ਟਰੱਕ ਡਰਾਈਵਰ, ਜਿਸ ਦਾ ਨਾਮ ਹਰਜਿੰਦਰ ਸਿੰਘ ਦੱਸਿਆ ਜਾਂਦਾ ਹੈ, ਉਸ ਵੱਲੋਂ ਗਲਤ ਯੂ ਟਰਨ ਮਾਰਨ ਕਰਕੇ ਇੱਕ ਬਹੁਤ ਹੀ ਭਿਆਨਕ ਹਾਦਸਾ ਵਾਪਰਿਆ। ਉਸ ਦੇ ਟਰੱਕ ਦੇ ਨਾਲ ਇੱਕ ਮਿੰਨੀ ਵੈਨ ਟਕਰਾ ਗਈ, ਜਿਸ ਦੇ ਸਿੱਟੇ ਵਜੋਂ ਤਿੰਨ ਜਣਿਆਂ ਦੀ ਮੌਤ ਹੋ ਗਈ। ਇਸ ਐਕਸੀਡੈਂਟ ਨੇ ਅਮਰੀਕਾ ਵਿੱਚ ਬਹੁਤ ਵੱਡਾ ਇਸ਼ੂ ਪੈਦਾ ਕਰ ਦਿੱਤਾ ਹੈ। ਟਰੱਕਿੰਗ ਦੇ ਕੰਮ ਵਿੱਚ ਬਹੁਤ ਸਾਰੇ ਪੰਜਾਬੀ ਲੋਕ ਸ਼ਾਮਲ ਨੇ। ਹਜ਼ਾਰਾਂ ਹੀ ਪਰਿਵਾਰ ਸਿੱਧੇ ਅਸਿੱਧੇ ਰੂਪ ਵਿੱਚ ਇਸ ਧੰਦੇ ਨਾਲ ਜੁੜੇ ਹੋਏ ਨੇ। ਲੱਖਾਂ ਲੋਕਾਂ ਨੂੰ ਰੋਟੀ ਇਸ ਧੰਦੇ ਵਿੱਚੋਂ ਨਸੀਬ ਹੁੰਦੀ ਹੈ। ਅਮਰੀਕਾ, ਕੈਨੇਡਾ ਵਿੱਚ ਖਾਸ ਕਰਕੇ ਟਰੱਕਿੰਗ ਅਤੇ ਟੈਕਸੀ ਵਿੱਚ ਪੰਜਾਬੀ ਲੋਕਾਂ ਦੀ ਝੰਡੀ ਹੈ। ਪੰਜਾਬੀ, ਚਾਹੇ ਉਹ ਇੰਡੀਅਨ ਪੰਜਾਬ ਤੋਂ ਹੋਵੇ ਜਾਂ ਪਾਕਿਸਤਾਨੀ ਪੰਜਾਬ ਤੋਂ, ਜ਼ਿਆਦਾਤਰ ਏਸ਼ੀਅਨ ਲੋਕ ਹੀ ਡਰਾਈਵਰੀ ਦਾ ਧੰਦਾ ਕਰਦੇ ਨੇ। ਡਰਾਈਵਰੀ ਕੋਈ ਸੌਖਾ ਖੇਡ ਨਹੀਂ। ਪੈਸੇ ਤਾਂ ਭਾਵੇਂ ਚੰਗੇ ਬਣਦੇ ਨੇ, ਪਰ ਪੈਸੇ ਸੱਪ ਦੀ ਸਿਰੀ ਤੋਂ ਚੁੱਕਣ ਵਾਲੀ ਗੱਲ ਹੁੰਦੀ ਹੈ। ਰਾਤ ਦਿਨ ਜਾਗ ਕੇ ਅਤੇ ਆਪਣੇ ਪਰਿਵਾਰ ਅਤੇ ਬੱਚਿਆਂ ਤੋਂ ਦੂਰ ਰਹਿ ਕੇ ਹੀ ਪੈਸੇ ਨਸੀਬ ਹੁੰਦੇ ਨੇ। ਡਰਾਈਵਰ ਵੀਰ, ਖਾਸ ਕਰਕੇ ਟਰੱਕਾਂ ਵਾਲੇ, ਆਪਣੇ ਘਰਾਂ ਤੋਂ ਹੀ ਰੋਟੀਆਂ, ਸਬਜ਼ੀ ਪੈਕ ਕਰਕੇ ਲੈ ਜਾਂਦੇ ਨੇ। ਕਈ ਕਈ ਦਿਨ ਉਸ ਨਾਲ ਹੀ ਗੁਜ਼ਾਰਾ ਕਰਦੇ ਨੇ। ਇਸ ਦਾ ਮਤਲਬ ਇਹ ਨਹੀਂ ਕਿ ਉਹ ਬਾਹਰ ਤੋਂ ਰੋਟੀ ਨਹੀਂ ਖਰੀਦ ਸਕਦੇ ਜਾਂ ਉਹ ਬਾਹਰ ਤੋਂ ਰੋਟੀ ਨਹੀਂ ਖਾ ਸਕਦੇ। ਸਾਡਾ ਪੰਜਾਬੀਆਂ ਦਾ ਸੁਭਾਅ ਖਾਸ ਕਰਕੇ ਕਿਰਤ ਕਰਨ ਵਾਲਾ ਅਤੇ ਕਿਰਸ ਕਰਨ ਵਾਲਾ ਹੈ। ਅਸੀਂ ਜਿੱਥੇ ਕਿਰਤੀ ਹਾਂ, ਉੱਥੇ ਆਪਣੀ ਪਾਈ ਜੋੜ ਜੋੜ ਕੇ ਉੱਥੇ ਉੱਥੇ ਅਸੀਂ ਪਾਈ ਪਾਈ ਜੋੜ ਕੇ ਵੱਡੇ ਵੱਡੇ ਘਰ ਅਤੇ ਬਿਜ਼ਨਸ ਸ਼ੁਰੂ ਕੀਤੇ ਨੇ। ਟਰੱਕ ਡਰਾਈਵਰ ਵਿਚਾਰੇ ਕਈ ਕਈ ਦਿਨ ਨਾਗ ਵਲ ਖਾਂਦੀਆਂ ਸੜਕਾਂ ਤੇ ਸ਼ਿੱਦਤ ਲਾ ਕੇ ਕਿਸੇ ਦੀ ਅਮਾਨਤ ਇੱਕ ਥਾਂ ਤੋਂ ਦੂਸਰੀ ਥਾਂ ਹਿਫਾਜ਼ਤ ਨਾਲ ਪਹੁੰਚਾਉਂਦੇ ਨੇ। ਅਮਾਨਤ ਵਿੱਚ ਖਿਆਨਤ ਕਰਨਾ ਪੰਜਾਬੀ ਸੁਭਾਅ ਨਹੀਂ ਹੈ।
ਭਾਵੇਂ ਕੁਝ ਲੋਕ ਇਸ ਦੇ ਉਲਟ ਗਲਤੀ ਵੀ ਕਰਦੇ ਨੇ, ਪਰ ਉਹਨਾਂ ਲੋਕਾਂ ਨੂੰ ਸਤਿਕਾਰ ਦੀ ਨਜ਼ਰ ਨਾਲ ਨਹੀਂ ਦੇਖਿਆ ਜਾਂਦਾ। ਸਾਡੇ ਰਹਿਬਰ ਗੁਰੂ ਨਾਨਕ ਦੇਵ ਜੀ ਨੇ ਕਿਰਤ ਕਰਨ ਦਾ ਸਿਧਾਂਤ ਸਾਡੇ ਪੰਜਾਬੀ ਭਾਈਚਾਰੇ ਨੂੰ ਦਿੱਤਾ, ਜਿਸ ਨੂੰ ਲੜ ਨਾਲ ਬੰਨ੍ਹ ਕੇ ਪੰਜਾਬੀ ਭਾਈਚਾਰਾ ਦੁਨੀਆ ਵਿੱਚ ਫੈਲਿਆ। ਦੁਨੀਆ ਦਾ ਸ਼ਾਇਦ ਹੀ ਕੋਈ ਅਜਿਹਾ ਦੇਸ਼ ਹੋਵੇ ਜਿੱਥੇ ਪੰਜਾਬੀ ਨਾ ਪਹੁੰਚੇ ਹੋਣ। ਪੰਜਾਬੀਆਂ ਵੱਲੋਂ ਕੀਤੀ ਤਰੱਕੀ ਨੂੰ ਦੇਖ ਕੇ ਮਨ ਖੁਸ਼ ਹੁੰਦਾ ਹੈ। ਇਹ ਪੰਜਾਬੀ ਡਰਾਈਵਰ ਸਿਰਫ ਵਿਦੇਸ਼ਾਂ ਵਿੱਚ ਹੀ ਚੰਗਾ ਜੀਵਨ ਨਹੀਂ ਜਿਉਂਦੇ, ਸਗੋਂ ਆਪਣੇ ਪਿੱਛੇ ਪੰਜਾਬ ਵਿੱਚ ਵੀ ਆਪਣੇ ਪਰਿਵਾਰ ਦੀ ਚੰਗੀ ਦੇਖਭਾਲ ਕਰਦੇ ਨੇ। ਆਪਣੇ ਮਾਂ-ਬਾਪ ਅਤੇ ਆਪਣੇ ਪਰਿਵਾਰ ਨੂੰ ਸਾਰੀਆਂ ਸੁੱਖ ਸਹੂਲਤਾਂ ਦਿੰਦੇ ਨੇ। ਪਰ ਜਿਹੜੀ ਘਟਨਾ ਫਲੋਰੀਡਾ ਵਿੱਚ ਹਰਜਿੰਦਰ ਸਿੰਘ ਹੁਣਾਂ ਕਰਕੇ ਵਾਪਰੀ, ਉਸ ਨੇ ਵਿਦੇਸ਼ਾਂ ਵਿੱਚ, ਖਾਸ ਕਰਕੇ ਅਮਰੀਕਾ ਵਿੱਚ ਪੰਜਾਬੀ ਭਾਈਚਾਰੇ ਨੂੰ ਕਾਫੀ ਨਮੋਸ਼ੀ ਦੀ ਹਾਲਤ ਵਿੱਚ ਧੱਕਿਆ ਹੈ। ਘਟਨਾ ਦੁਰਘਟਨਾ ਅਚਨਚੇਤ ਕਿਤੇ ਵੀ ਹੋ ਸਕਦੀ ਹੈ, ਪਰ ਜੇਕਰ ਇਹ ਜਾਣਬੁੱਝ ਕੇ ਗਲਤੀ ਨਾਲ ਕੀਤੀ ਹੋਵੇ ਤਾਂ ਇਸ ਦੇ ਸਿੱਟੇ ਬਹੁਤ ਦੂਰ ਤੱਕ ਜਾਂਦੇ ਨੇ। ਹਰਜਿੰਦਰ ਸਿੰਘ ਦੀ ਇੱਕ ਛੋਟੀ ਜਿਹੀ ਗਲਤੀ ਕਰਕੇ ਜਿੱਥੇ ਤਿੰਨ ਲੋਕਾਂ ਨੂੰ ਜਾਨ ਗਵਾਉਣੀ ਪਈ, ਉੱਥੇ ਆਉਣ ਵਾਲੇ ਦਿਨਾਂ ਵਿੱਚ ਟਰੱਕ ਡਰਾਈਵਰਾਂ ਤੇ ਸ਼ਿਕੰਜਾ ਹੋਰ ਕੱਸਿਆ ਜਾਵੇਗਾ। ਪਹਿਲਾਂ ਹੀ ਸਾਡੇ ਭਾਈਚਾਰੇ ਦੇ ਕਾਫੀ ਟਰੱਕ ਡਰਾਈਵਰ ਅੰਗਰੇਜ਼ੀ ਨਾ ਆਉਣ ਕਰਕੇ ਵਿਹਲੇ ਹੋ ਗਏ ਨੇ ਤੇ ਜੇਕਰ ਹੋਰ ਸ਼ਰਤਾਂ ਜਾਂ ਪਾਬੰਦੀਆਂ ਲੱਗ ਗਈਆਂ ਤਾਂ ਸਾਡੇ ਭਾਈਚਾਰੇ ਦੇ ਕਾਫੀ ਲੋਕ ਵਿਹਲੇ ਹੋ ਜਾਣਗੇ। ਸਾਡੇ ਭਾਈਚਾਰੇ ਕੋਲ ਬਹੁਤ ਵੱਡੀਆਂ ਵੱਡੀਆਂ ਟਰੱਕਿੰਗ ਕੰਪਨੀਆਂ ਨੇ। ਕੀ ਉਹ ਗੋਰਿਆਂ ਦੀਆਂ ਕੰਪਨੀਆਂ ਵਾਂਗ ਕੰਮ ਕਰਦੀਆਂ ਨੇ? ਗੋਰੇ ਟਰੱਕਰ ਸਾਡੇ ਡਰਾਈਵਰਾਂ ਨੂੰ ਕਿਉਂ ਚੰਗਾ ਨਹੀਂ ਗਿਣਦੇ? ਕਾਰਨ ਕਈ ਨੇ, ਸਾਰੇ ਡਰਾਈਵਰ ਇਸ ਬਾਰੇ ਜਾਣਦੇ ਨੇ। ਹਰਜਿੰਦਰ ਸਿੰਘ ਵੱਲੋਂ ਗਲਤ ਯੂ ਟਰਨ ਕਰਕੇ ਹੋਈਆਂ ਮੌਤਾਂ ਦੀ ਚਰਚਾ ਸਿਰਫ ਅਮਰੀਕਾ ਵਿੱਚ ਹੀ ਨਹੀਂ, ਪੂਰੇ ਅੰਗਰੇਜ਼ੀ ਮੀਡੀਆ ਨੇ ਇਸ ਦਾ ਗੰਭੀਰ ਨੋਟਿਸ ਲਿਆ ਹੈ। ਦੁਨੀਆ ਭਰ ਦੀਆਂ ਅਖਬਾਰਾਂ ਵਿੱਚ ਇਸ ਖਬਰ ਨੂੰ ਸ਼ਾਇਆ ਕੀਤਾ ਗਿਆ ਹੈ। ਸਾਰੇ ਚੈਨਲ ਬਾਰ-ਬਾਰ ਹਰਜਿੰਦਰ ਸਿੰਘ ਦੀ ਵੀਡੀਓ ਦਿਖਾ ਕੇ ਇਹ ਸਿੱਧ ਕਰਨ ਵਿੱਚ ਲੱਗੇ ਨੇ ਕਿ ਏਡੀ ਵੱਡੀ ਦੁਰਘਟਨਾ ਹੋਣ ਦੇ ਬਾਵਜੂਦ ਵੀ ਟਰੱਕ ਡਰਾਈਵਰ ਦੇ ਹਾਵ ਭਾਵ ਨਹੀਂ ਬਦਲੇ। ਉਹ ਸਾਨੂੰ ਇਮੋਸ਼ਨਲੈਸ ਸਿੱਧ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਬਿਨਾਂ ਸ਼ੱਕ ਐਕਸੀਡੈਂਟ ਡਰਾਈਵਰ ਦੀ ਗਲਤੀ ਕਰਕੇ ਹੋਇਆ ਹੈ, ਪਰ ਇਸ ਦਾ ਸਿਲਾ ਸਾਰੇ ਭਾਈਚਾਰੇ ਨੂੰ ਭੁਗਤਣਾ ਪੈ ਰਿਹਾ ਹੈ। ਇਸ ਦੁਰਘਟਨਾ ਦਾ ਸਭ ਨੇ ਗੰਭੀਰ ਨੋਟਿਸ ਲਿਆ ਹੈ ਕਿ ਵਾਈਟ ਹਾਊਸ, ਕੀ ਗਵਰਨਰ, ਕੀ ਵੱਖ-ਵੱਖ ਸੂਬੇ ਦੀਆਂ ਸਰਕਾਰਾਂ ਸਭ ਇਸ ਦੁਰਘਟਨਾ ਬਾਰੇ ਬੋਲ ਰਹੀਆਂ ਨੇ। ਫਲੋਰੀਡਾ ਦੇ ਅਟਾਰਨੀ ਜਨਰਲ ਨੇ ਇਸ ਘਟਨਾ ਵਿੱਚ ਕੈਲੀਫੋਰਨੀਆ ਦੀ ਸਰਕਾਰ ਨੂੰ ਵੀ ਦੋਸ਼ੀ ਠਹਿਰਾਇਆ ਹੈ।
ਹਰਜਿੰਦਰ ਸਿੰਘ ਨੂੰ ਇਸ ਗਲਤੀ ਦੀ ਬਹੁਤ ਵੱਡੀ ਸਜ਼ਾ ਭੁਗਤਣੀ ਪਵੇਗੀ। ਦੱਸਦੇ ਨੇ ਇੱਕ ਇੱਕ ਚਾਰਜ ਵਿੱਚ ਪੰਦਰਾਂ ਪੰਦਰਾਂ ਸਾਲ ਦੀ ਸਜ਼ਾ ਹੋਵੇਗੀ, ਭਾਵ ਕਿ ਪੰਤਾਲੀ ਸਾਲ। ਮੋਟੇ ਰੂਪ ਵਿੱਚ ਸਾਰੀ ਉਮਰ ਜੇਲ੍ਹ ਵਿੱਚ ਹੀ ਬੀਤ ਜਾਵੇਗੀ। ਇਹ ਸਜ਼ਾ ਸਿਰਫ ਹਰਜਿੰਦਰ ਸਿੰਘ ਨੂੰ ਨਹੀਂ ਹੋਵੇਗੀ, ਉਸ ਦੇ ਪਰਿਵਾਰ ਨੂੰ ਵੀ ਇਸ ਸਜ਼ਾ ਦਾ ਦੁਖਾਂਤ ਭੋਗਣਾ ਪਵੇਗਾ। ਜਿੰਨੇ ਵੀ ਉਸ ਦੇ ਸਕੇ ਸੰਬੰਧੀ, ਮਾਂ-ਬਾਪ, ਭੈਣ ਭਰਾ, ਜੇਕਰ ਉਹ ਵਿਆਹਿਆ ਹੋਇਆ ਹੈ ਤਾਂ ਉਸ ਦੇ ਬੱਚੇ, ਪਤਨੀ ਨੂੰ ਵੀ ਇਸ ਦੁਖਾਂਤ ਵਿੱਚੋਂ ਲੰਘਣਾ ਪਵੇਗਾ। ਇਸ ਦੁਰਘਟਨਾ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਇੱਕ ਪੰਜਾਬੀ ਔਰਤ ਨੇ ਸੁਝਾਅ ਦਿੱਤਾ ਸੀ ਕਿ ਪੰਜਾਬੀ ਭਾਈਚਾਰੇ ਨੂੰ ਅੱਗੇ ਆਉਣਾ ਚਾਹੀਦਾ ਹੈ। ਸਾਰੇ ਗੁਰੂ ਘਰਾਂ ਦੀਆਂ ਕਮੇਟੀਆਂ ਨੂੰ ਜਾਨ ਗਵਾਉਣ ਵਾਲੇ ਲੋਕਾਂ ਦੇ ਪਰਿਵਾਰਾਂ ਨੂੰ ਚਿੱਠੀ ਲਿਖ ਕੇ ਦੁੱਖ ਦਾ ਪ੍ਰਗਟਾਵਾ ਕਰਨਾ ਚਾਹੀਦਾ ਹੈ। ਹੋ ਸਕੇ ਤਾਂ ਫੰਡ ਰੇਜ਼ਿੰਗ ਵੀ ਕਰਨੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਤਾਂ ਕਿ ਲੋਕਾਂ ਨੂੰ ਭਰੋਸਾ ਹੋ ਸਕੇ ਕਿ ਸਾਡਾ ਭਾਈਚਾਰਾ ਸੰਵੇਦਨਹੀਨ ਨਹੀਂ, ਸਗੋਂ ਸੰਵੇਦਨਸ਼ੀਲ ਹੈ। ਪੰਜਾਬੀ ਡਰਾਈਵਰਾਂ ਨੂੰ ਸਾਡੇ ਚੈਨਲ ਵੱਲੋਂ ਹੱਥ ਜੋੜ ਕੇ ਬੇਨਤੀ ਹੈ ਕਿ ਵੀਰੋ, ਕਮਾਈਆਂ ਕਰੋ, ਜੰਮ ਜੰਮ ਕਰੋ, ਪਰ ਆਪਣੀ ਅਤੇ ਦੂਸਰਿਆਂ ਦੀ ਸੁਰੱਖਿਆ ਦਾ ਧਿਆਨ ਵੀ ਰੱਖੋ। ਆਪਣੇ ਮਨ ਵਿੱਚ ਸਦਾ ਇਹ ਖਿਆਲ ਰੱਖੋ ਕਿ ਤੁਹਾਨੂੰ ਤੁਹਾਡੇ ਘਰ ਵਿੱਚ ਕੋਈ ਉਡੀਕ ਰਿਹਾ ਹੈ। ਬੈਟਰ ਲੇਟ then never ਆਮ ਕਰਕੇ ਭਾਰਤ ਦੀਆਂ ਸੜਕਾਂ ਤੇ ਲਿਖਿਆ ਹੁੰਦਾ ਹੈ। ਇਹ ਅਮਰੀਕਾ ਵਿੱਚ ਵੀ ਢੁਕਦਾ ਹੈ। ਸਿਰਫ ਟਰੱਕਾਂ ਵਾਲਿਆਂ ਨੂੰ ਹੀ ਨਹੀਂ, ਟੈਕਸੀ ਵਾਲਿਆਂ ਨੂੰ ਵੀ ਬੇਨਤੀ ਹੈ ਕਿ ਆਪਣੇ ਆਪ ਨੂੰ, ਆਪਣੇ ਪਰਿਵਾਰ ਨੂੰ ਸਦਾ ਯਾਦ ਰੱਖੋ ਅਤੇ ਇਹ ਵੀ ਯਾਦ ਰੱਖੋ ਕਿ ਤੁਹਾਡੀ ਉਹਨਾਂ ਨੂੰ ਬਹੁਤ ਲੋੜ ਹੈ। ਸੋ ਵੀਰੋ, ਸਦਾ ਆਪਣਾ ਅਤੇ ਦੂਸਰਿਆਂ ਦਾ ਖਿਆਲ ਰੱਖੋ। ਡਰਾਈਵਰੀ ਵਿੱਚੋਂ ਗਲਤੀ ਨੂੰ ਮਨਫੀ ਕਰੋ। ਇਸ ਨਾਲ ਤੁਹਾਡਾ ਅਤੇ ਭਾਈਚਾਰੇ ਦਾ ਸਤਿਕਾਰ ਬਹਾਲ ਰਹੇਗਾ। ਸਾਡੀ ਇਹ ਵਿਚਾਰ ਚਰਚਾ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦੇਣੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਹੋ ਸਕੇ ਤਾਂ ਲਾਈਕ ਸ਼ੇਅਰ ਵੀ ਕਰਨਾ। ਇੱਕ ਹੋਰ ਵੀਡੀਓ ਨਾਲ ਫਿਰ ਤੁਹਾਡੇ ਰੂਬਰੂ ਹੋਵਾਂਗੇ। ਧੰਨਵਾਦ।